ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ, ਕੋਈ ਆਣ ਮਿਲਾਵੇ ਅੱਜ ਪ੍ਰੀਤਮ ਮੇਰਾ, ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ, ਕੋਈ ਆਣ ਮਿਲਾਵੇ ਅੱਜ ਪ੍ਰੀਤਮ ਮੇਰਾ। ਸੁੰਨਾ ਦਿਸਦਾ ਚਾਰ ਚੁਫੇਰਾ ਬਿਨ ਸਤਿਗੁਰ ਦੇ ਮੈਨੂੰ, ਸੁੰਨਾ ਦਿਸਦਾ ਚਾਰ ਚੁਫੇਰਾ ਬਿਨ ਸਤਿਗੁਰ ਦੇ ਮੈਨੂੰ। ਘੁੱਪ ਹਨੇਰਾ ਵੱਢ ਵੱਢ ਖਾਵੇ ਜਾ ਕੇ ਦੱਸਾਂ ਕਿਹਨੂੰ, ਘੁੱਪ ਹਨੇਰਾ ਵੱਢ ਵੱਢ ਖਾਵੇ ਜਾ ਕੇ ਦੱਸਾਂ ਕਿਹਨੂੰ। ਵਾਂਗ ਬਬੀਹੇ ਜਿੰਦ ਪਿਆਸੀ, ਵਾਂਗ ਬਬੀਹੇ ਜਿੰਦ ਪਿਆਸੀ, ਪਿਆਸ ਮਿਟਾਵੇ ਕਿਹੜਾ, ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ, ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ, ਅੱਜ ਸਤਿਗੁਰ ਮੇਰਾ, ਅੱਜ ਪ੍ਰੀਤਮ ਮੇਰਾ, ਅੱਜ ਸਤਿਗੁਰ ਮੇਰਾ, ਅੱਜ ਪ੍ਰੀਤਮ ਮੇਰਾ, ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ। ਬਿਨ ਸਤਿਗੁਰ ਦੇ ਮੋਹ ਨੈਣਾਂ ਚੋਂ ਨੀਂਦਾਂ ਉੱਡ ਨੇ ਗਈਆਂ, ਬਿਨ ਸਤਿਗੁਰ ਦੇ ਮੋਹ ਨੈਣਾਂ ਚੋਂ ਨੀਂਦਾਂ ਉੱਡ ਨੇ ਗਈਆਂ, ਬਿਨ ਸਤਿਗੁਰੂ ਦੇ ਮੋਹ ਨੈਣਾਂ ਚੋਂ ਨੀਂਦਾਂ ਉੱਡ ਨੇ ਗਈਆਂ। ਤਾਨੇ ਮਿਹਣੇ ਲੋਕਾਂ ਦਿੱਤੇ, ਤਾਨੇ ਮਿਹਣੇ ਲੋਕਾਂ ਦਿੱਤੇ, ਗੱਲਾਂ ਜਿਸ ਲਈ ਸਹੀਆਂ। ਤਾਨੇ ਮਿਹਣੇ ਲੋਕਾਂ ਦਿੱਤੇ, ਗੱਲਾਂ ਜਿਸ ਲਈ ਸਹੀਆਂ। ਕੋਇਲ ਵਾਂਗੂ ਕੂ ਕੂ ਕਰਕੇ ਕੂਕੇ ਦਿਲ ਪਿਆ ਮੇਰਾ, ਕੋਇਲ ਵਾਂਗੂ ਕੂ ਕੂ ਕਰਕੇ ਕੂਕੇ ਦਿਲ ਪਿਆ ਮੇਰਾ। ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ। ਆਓ ਆਪਾਂ ਵੀ ਮਿਲ ਕੇ ਬੋਲੀਏ, ਕੋਈ ਆਣ ਮਿਲਾਵੇ ਅੱਜ ਸਤਿਗੁਰ, ਕੋਈ ਆਣ ਮਿਲਾਵੇ ਅੱਜ ਸਤਿਗੁਰ, ਅੱਜ ਸਤਿਗੁਰ ਮੇਰਾ, ਅੱਜ ਪ੍ਰੀਤਮ ਮੇਰਾ, ਅੱਜ ਸਤਿਗੁਰ।
ਕੋਈ ਆਣ ਮਿਲਾਵੇ ਅੱਜ ਸਤਿਗੁਰ ਮੇਰਾ, ਕੋਈ ਅੰਦਰ ਬੈਠਾ ਸਤਿਗੁਰ ਮੇਰਾ, ਬਾਹਰ ਫਿਰਾਂ ਮੈਂ ਲੱਭਦੀ। ਅੰਦਰ ਬੈਠਾ ਸਤਿਗੁਰ ਮੇਰਾ, ਬਾਹਰ ਫਿਰਾਂ ਮੈਂ ਲੱਭਦੀ। ਸੱਚੇ ਸਤਿਗੁਰ ਮੇਲ ਕਰਾਇਆ, ਗੱਲ ਜਾਣੇ ਮੇਰੇ ਦਿਲ ਦੀ। ਸੱਚੇ ਸਤਿਗੁਰ ਮੇਲ ਕਰਾਇਆ, ਗੱਲ ਜਾਣੇ ਮੇਰੇ ਦਿਲ ਦੀ। ਦਾਸ ਨਿਮਾਣਾ ਗਦ ਗਦ ਹੋਇਆ, ਹੋ ਦਾਸ ਨਿਮਾਣਾ ਗਦ ਗਦ ਹੋਇਆ, ਆਇਆ ਨਵਾਂ ਸਵੇਰਾ। ਦਾਸ ਨਿਮਾਣਾ ਗਦ ਗਦ ਹੋਇਆ, ਆਇਆ ਨਵਾਂ ਸਵੇਰਾ। ਆਓ ਮਿਲ ਕੇ ਬੋਲੀਏ, ਕੋਈ ਆਣ ਮਿਲਾਵੇ ਅੱਜ ਸਤਿਗੁਰੂ, ਕੋਈ ਆਣ ਮਿਲਾਵੇ ਅੱਜ ਸਤਿਗੁਰੂ, ਅੱਜ ਸਤਿਗੁਰੂ ਮੇਰਾ, ਅੱਜ ਪ੍ਰੀਤਮ ਮੇਰਾ, ਅੱਜ ਸਤਿਗੁਰੂ। ਕੋਈ ਆਣ ਮਿਲਾਵੇ ਅੱਜ ਸਤਿਗੁਰੂ ਮੇਰਾ, ਕੋਈ ਅੱਜ ਸਤਿਗੁਰੂ ਮੇਰਾ, ਅੱਜ ਪ੍ਰੀਤਮ ਮੇਰਾ, ਅੱਜ ਸਤਿਗੁਰੂ। ਕੋਈ ਆਣ ਮਿਲਾਵੇ ਅੱਜ ਸਤਿਗੁਰੂ ਮੇਰਾ, ਕੋਈ ਆਣ ਸਤਿਗੁਰੂ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।